ਸਿੰਪਲ ਆਲੂਆਂ ਦੇ ਪਕੌੜੇ ਬਣਾ ਬਣਾ ਕੇ ਤੁਹਾਡਾ ਜੇ ਮਨ ਭਰ ਗਿਆ, ਅੱਜ ਆਪਾਂ ਮਜ਼ੇਦਾਰ ਜੇ ਮਸਾਲਾਦਾਰ ਆਲੂ ਪਕੌੜੇ ਬਣਾਵਾਂਗੇ, ਜਿਹੜੇ ਕਿ ਇੰਨੇ ਜ਼ਿਆਦਾ ਟੇਸਟੀ ਬਣਦੇ ਨੇ, ਤੁਸੀਂ ਬਾਰ-ਬਾਰ ਬਣਾਓਗੇ, ਕਿਉਂਕਿ ਛੁੱਟੀਆਂ ਦੇ ਦਿਨ ਹੈ ਤੇ ਗਰਮੀ ਬਹੁਤ ਜ਼ਿਆਦਾ ਹੈ। ਝਟਪਟ ਵਾਲੇ ਕੰਮ ਆਪਾਂ ਕਰਾਂਗੇ ਤੇ ਟੇਸਟ ਲਾਜਵਾਬ ਹੋਊਗਾ। ਤਾਂ ਇਹ ਫੁੱਲ ਵੀਡੀਓ ਤੁਸੀਂ ਜ਼ਰੂਰ ਦੇਖਿਓ। ਮਸਾਲੇਦਾਰ ਆਲੂ ਪਕੌੜਾ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਲਏ ਆਲੂ। ਇਹ ਚਾਹੇ ਮੀਡੀਅਮ ਸਾਈਜ਼ ਦੇ ਹੋਣ ਚਾਹੇ ਵੱਡੇ ਸਾਈਜ਼ ਦੇ, ਪਰ ਜ਼ਿਆਦਾ ਛੋਟੇ ਨਹੀਂ ਲੈਣੇ, ਕਿਉਂਕਿ ਇਹ ਪਕੌੜੇ ਆ ਜਿਹੜੇ ਇਸੇ ਤਰੀਕੇ ਨਾਲ ਹੀ ਬਣਦੇ ਆ, ਥੋੜ੍ਹਾ ਜਿਹਾ ਆਲੂ ਵੱਡਾ ਹੋਵੇ। ਚੰਗੀ ਤਰ੍ਹਾਂ ਇਹਨਾਂ ਨੂੰ ਤੁਸੀਂ ਧੋ ਲੈਣਾ, ਛਿੱਲਣ ਵਗੈਰਾ ਦੀ ਕੋਈ ਜ਼ਰੂਰਤ ਨਹੀਂ। ਉਸ ਤੋਂ ਬਾਅਦ ਇਹਨੂੰ ਕੱਪੜੇ ਨਾਲ ਸਾਫ਼ ਕਰ ਲਿਓ ਤੇ ਕੱਟ ਲਿਓ। ਸਿੱਧੇ ਲੰਬੇ ਲੰਬੇ ਪੀਸਾਂ ਵਿੱਚ ਤੁਸੀਂ ਇਹਨੂੰ ਕੱਟਣਾ, ਨਾ ਜ਼ਿਆਦਾ ਪਤਲਾ ਨਾ ਜ਼ਿਆਦਾ ਮੋਟਾ, ਇਸ ਹਿਸਾਬ ਨਾਲ ਤੁਸੀਂ ਕੱਟਦੇ ਜਾਇਓ। ਸਾਰੇ ਆਲੂਆਂ ਨੂੰ ਕੱਟ ਕੇ ਆਪਾਂ ਇੱਕ ਸਾਈਡ ਤੇ ਰੱਖ ਲਾਂਗੇ। ਹੁਣ ਕੋਈ ਖੁੱਲ੍ਹਾ ਜਿਹਾ ਲੈ ਲਿਓ ਭਾਂਡਾ ਤੇ ਉਹਦੇ ਵਿੱਚ ਚਾਰ ਪੰਜ ਗਲਾਸ ਪਾ ਲਿਓ ਪਾਣੀ ਦੇ ਤੇ ਉਹਨੂੰ ਗਰਮ ਰੱਖ ਦਿਓ। ਜਦੋਂ ਹੀ ਪਾਣੀ ਗਰਮ ਹੋ ਗਿਆ ਤੇ ਨਾਲ ਦੀ ਨਾਲ ਹੀ ਵਿੱਚ ਤੁਸੀਂ ਆਲੂ ਪਾ ਦੇਣੇ ਹੈਗੇ। ਆਲੂਆਂ ਵਿੱਚ ਕਾਫੀ ਜ਼ਿਆਦਾ ਸਟਾਰਚ ਹੁੰਦਾ ਤੇ ਜਦੋਂ ਆਪਾਂ ਉਬਾਲਾਂਗੇ ਉਹ ਸਾਰਾ ਬਾਹਰ ਨਿਕਲ ਜੂਗਾ। ਇਹਨੂੰ ਜ਼ਿਆਦਾ ਨਹੀਂ ਉਬਾਲਣਾ, ਦੋ ਤਿੰਨ ਮਿੰਟ ਲਈ ਉਬਾਲਿਓ ਤਾਂ ਕਿ ਤੀਹ ਤੋਂ ਚਾਲੀ ਪਰਸੈਂਟ ਪੱਕ ਜਾਣ। ਉਸ ਤੋਂ ਬਾਅਦ ਇਹਨੂੰ ਤੁਸੀਂ ਬਾਹਰ ਕੱਢ ਲੈਣਾ ਹੈਗਾ ਤੇ ਇਹ ਗੱਲ ਦਾ ਧਿਆਨ ਰੱਖਿਓ, ਜ਼ਿਆਦਾ ਪੱਕੇ ਨਹੀਂ ਹੋਣੇ ਚਾਹੀਦੇ, ਨਹੀਂ ਤਾਂ ਇਹ ਘੁਲ ਜਾਣਗੇ। ਫਿਰ ਇਹਨੂੰ ਆਪਾਂ ਛਾਨਣੀ ਵਿੱਚ ਪਾ ਕੇ ਠੰਡਾ ਹੋਣ ਲਈ ਰੱਖ ਦਾਂਗੇ। ਹੁਣ ਆਪਾਂ ਇਹਦੇ ਲਈ ਤਿਆਰ ਕਰਾਂਗੇ ਮਸਾਲਾ, ਜਿਹਦੇ ਵਿੱਚ ਲਈ ਆਪਾਂ ਇੱਕ ਗੰਢੀ ਲਸਣ ਦੀ, ਉਹਨੂੰ ਛਿੱਲ ਲਿਆ। ਚਾਰ ਤੋਂ ਪੰਜ ਲਵਾਂਗੇ ਹਰੀਆਂ ਮਿਰਚਾਂ, ਥੋੜ੍ਹਾ ਜਿਹਾ ਲਿਆ ਆਪਾਂ ਧਨੀਆ ਜਿਹੜਾ ਕਿ ਹਰੀਆਂ ਡੰਡੀਆਂ ਦੇ ਸਮੇਤ ਲੈਣਾ, ਇਹਦਾ ਟੇਸਟ ਬੜਾ ਹੀ ਵਧੀਆ ਆਉਂਦਾ ਤੇ ਨਾਲੇ ਆਲੂਆਂ ਨੂੰ ਥੋੜ੍ਹਾ ਜਿਹਾ ਕਲਰ ਆਊਗਾ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਚਿੱਲੀ ਫਲੇਕਸ, ਚਾਹੇ ਤੁਸੀਂ ਸੁੱਕੀ ਲਾਲ ਮਿਰਚ ਨੂੰ ਕੁੱਟ ਕੇ ਪਾ ਲਿਓ। ਇੱਕ ਛੋਟਾ ਜਿਹਾ ਪੈਕੇਟ ਇਹਦੇ ਵਿੱਚ ਪਾਇਆ ਆਪਾਂ ਮੈਗੀ ਮਸਾਲੇ ਦਾ, ਜਿਹੜੇ ਮੈਗੀ ਦੇ ਵਿੱਚ ਪੈਕੇਟ ਆਉਂਦੇ ਆ ਉਹੀ ਤੁਸੀਂ ਪਾ ਲਿਓ। ਫਿਰ ਆਪਾਂ ਅੱਧੇ ਚਮਚ ਤੋਂ ਜ਼ਿਆਦਾ ਪਾਇਆ ਇਹਦੇ ਵਿੱਚ ਸਾਬਤ ਧਨੀਆ, ਪੰਦਰਾਂ ਵੀਹ ਪਾਤੀਆਂ ਆਪਾਂ ਕਾਲੀਆਂ ਮਿਰਚਾਂ, ਦੋ ਕੁ ਚਮਚ ਪਾਵਾਂਗੇ ਇਹਦੇ ਵਿੱਚ ਸਿਰਕੇ ਦੇ। ਜੇ ਸਿਰਕਾ ਤੁਹਾਡੇ ਕੋਲੇ ਨਾ ਹੋਇਆ ਤੇ ਇਹਦੇ ਵਿੱਚ ਦੋ ਨਿੰਬੂ ਨਿਚੋੜ ਦਿਓ, ਇਹਦੇ ਨਾਲ ਟੇਸਟ ਬੜਾ ਹੀ ਵਧੀਆ ਆਉਂਦਾ। ਉਸ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਓ, ਪਰ ਮਸਾਲੇ ਹਜੇ ਸੁੱਕੇ ਸੀ, ਜ਼ਿਆਦਾ ਵਧੀਆ ਨਹੀਂ ਪੀਸੇ ਗਏ। ਫਿਰ ਇੱਕ ਦੋ ਸਪੂਨ ਪਾ ਦਿਓ ਪਾਣੀ ਦੇ ਤੇ ਇਹਨੂੰ ਫੇਰ ਗ੍ਰਾਈਂਡ ਕਰਿਓ। ਇਹਨੂੰ ਤੁਸੀਂ ਦਰਦਰਾ ਜਿਹਾ ਪੀਸ ਲਿਓ, ਨਾ ਜ਼ਿਆਦਾ ਬਰੀਕ ਪੀਸਣਾ ਨਾ ਜ਼ਿਆਦਾ ਮੋਟਾ ਰੱਖਣਾ। ਜਦੋਂ ਵੀ ਪਕੌੜੇ ਖਾਓ ਤਾਂ ਇਹਦਾ ਟੇਸਟ ਵਿੱਚ ਆਵੇ, ਇਸ ਲਈ ਆਪਾਂ ਇਹਨੂੰ ਦਰਦਰਾ ਜਿਹਾ ਪੀਸ ਕੇ ਇੱਕ ਸਾਈਡ ਤੇ ਰੱਖ ਲਿਆ। ਐਨੇ ਆਪਣੇ ਆਲੂ ਸੀ ਜਿਹੜੇ ਚੰਗੀ ਤਰ੍ਹਾਂ ਠੰਡੇ ਹੋ ਚੁੱਕੇ ਨੇ। ਹੁਣ ਕਿਸੇ ਵੀ ਖੁੱਲ੍ਹੇ ਜਿਹੇ ਭਾਂਡੇ ਵਿੱਚ ਉਹਨੂੰ ਤੁਸੀਂ ਪਾ ਲਿਓ। ਆਪਾਂ ਇਹਨੂੰ ਇੱਕ ਕੱਚ ਦੇ ਬਾਉਲ ਵਿੱਚ ਪਾ ਲਿਆ। ਹੁਣ ਆਪਣਾ ਤਿਆਰ ਕੀਤਾ ਹੋਇਆ ਸਾਰਾ ਮਸਾਲਾ ਇਹਦੇ ਵਿੱਚ ਮਿਕਸ ਕਰ ਦਾਂਗੇ। ਸਭ ਤੋਂ ਪਹਿਲਾਂ ਇਹ ਮਸਾਲਾ ਹੀ ਪਾਉਣਾ, ਹਜੇ ਬਹੁਤ ਚੀਜ਼ਾਂ ਆਪਾਂ ਇਹਦੇ ਵਿੱਚ ਨਹੀਂ ਪਾਈਆਂ, ਜਿਵੇਂ ਜਿਵੇਂ ਪਾਵਾਂਗੇ ਤੁਹਾਨੂੰ ਵੀਡੀਓ ਰਾਹੀਂ ਦੱਸਦੇ ਜਾਵਾਂਗੇ। ਬਹੁਤ ਹੀ ਮਜ਼ੇਦਾਰ ਇਹ ਪਕੌੜੇ ਬਣਦੇ ਆ, ਨਾ ਆਲੂਆਂ ਨੂੰ ਉਬਾਲਣ ਦੀ ਲੋੜ ਹੈ ਨਾ ਛਿੱਲਣ ਦੀ ਲੋੜ ਹੈ, ਬੱਚਿਆਂ ਨੂੰ ਝਟਪਟ ਹੀ ਤੁਸੀਂ ਬਣਾ ਕੇ ਖਵਾ ਸਕਦੇ ਹੋ। ਤੇ ਜਦੋਂ ਹੀ ਇਹ ਮਸਾਲੇ ਦਾ ਟੇਸਟ ਪਕੌੜਿਆਂ ਵਿੱਚ ਆਊਗਾ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗੂ ਕਿ ਆਮ ਪਕੌੜਿਆਂ ਨਾਲੋਂ ਇਹ ਕਿੰਨੇ ਅਲੱਗ ਹੈ।
ਇੱਕ ਚਮਚੇ ਦੇ ਵਿੱਚ।
ਇਹਦੇ ਵਿੱਚ ਆਪਾਂ ਪਾਤਾ ਪਾਸਤਾ ਸੌਸ ਦਾ, ਜਿਹੜੀ ਤੁਹਾਨੂੰ ਚੰਗੀ ਲੱਗੇ ਉਹੀ ਪਾ ਦਿਓ, ਚਾਹੇ ਚਿੱਲੀ ਸੌਸ ਪਾਇਓ, ਟਮੈਟੋ ਸੌਸ ਪਾਇਓ।
ਜਦੋਂ ਹੀ ਪਕੌੜੇ ਖਾਓਗੇ, ਇਹਦੇ ਨਾਲ ਸੌਸ ਵਗੈਰਾ ਲੈਣ ਦੀ ਕੋਈ ਜ਼ਰੂਰਤ ਨਹੀਂ ਪੈਣੀ, ਇੰਨੇ ਜ਼ਿਆਦਾ ਮਜ਼ੇਦਾਰ ਬਣਨਗੇ। ਫਿਰ ਆਪਾਂ ਇਹਦੇ ਲਈ ਦੋ ਚਮਚ ਲਏ ਚਾਵਲਾਂ ਦਾ ਆਟਾ, ਡੇਢ ਚਮਚ ਲਿਆ ਬੇਸਣ ਤੇ ਡੇਢ ਕੁ ਚਮਚੀ ਲਿਆ ਆਪਾਂ ਅਰਾਰੋਟ ਦਾ। ਇਹ ਤਿੰਨੇ ਚੀਜ਼ਾਂ ਤੁਸੀਂ ਲੈਣੀਆਂ ਹੈਗੀਆਂ, ਕਿਉਂਕਿ ਚਾਵਲਾਂ ਦੇ ਆਟੇ ਨਾਲ ਇਹ ਕ੍ਰਿਸਪੀ ਬਣਨਗੇ, ਅਰਾਰੋਟ ਨਾਲ ਇਹਦੀ ਬਾਈਂਡਿੰਗ ਵਧੀਆ ਹੋਊਗੀ, ਮਸਾਲੇ ਚੰਗੀ ਤਰ੍ਹਾਂ ਨਾਲ ਚਿਪਕ ਜਾਣਗੇ ਤੇ ਬੇਸਣ ਦਾ ਟੇਸਟ ਬੜਾ ਹੀ ਵਧੀਆ ਆਉਂਦਾ। ਸਾਰੀਆਂ ਚੀਜ਼ਾਂ ਨੂੰ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ, ਮਿਕਸ ਕਰਦੇ ਜਾਵਾਂਗੇ। ਇਹਦੇ ਵਿੱਚ ਜ਼ਿਆਦਾ ਬੇਸਣ, ਜ਼ਿਆਦਾ ਚਾਵਲਾਂ ਦਾ ਆਟਾ ਤੁਸੀਂ ਨਹੀਂ ਪਾਉਣਾ, ਬਸ ਡੇਢ ਡੇਢ ਚਮਚ ਦੇ ਲਗਭਗ ਹੀ ਪਊਗਾ। ਅੱਧਾ ਕਿਲੋ ਦੇ ਲਗਭਗ ਆਪਾਂ ਆਲੂ ਲਏ ਸੀ। ਉਸ ਤੋਂ ਬਾਅਦ ਜ਼ਰੂਰਤ ਦੇ ਮੁਤਾਬਕ ਪਾ ਦਿਓ ਤੁਸੀਂ ਨਮਕ ਤੇ ਬਚਿਆ ਸਾਰਾ ਸਮਾਨ ਇਹਦੇ ਵਿੱਚ ਪੈ ਗਿਆ। ਦੋ ਚਾਰ ਬੂੰਦਾਂ ਪਾਵਾਂਗੇ ਪਾਣੀ ਦੀਆਂ। ਪਾਣੀ ਇਹਦੇ ਵਿੱਚ ਜ਼ਿਆਦਾ ਨਹੀਂ ਪਾਉਣਾਗਾ, ਓਨਾ ਕੁ ਪਾਉਣਾ ਜਿੰਨੀ ਕੁ ਜ਼ਰੂਰਤ ਹੈ, ਮਤਲਬ ਮਸਾਲਾ ਆਲੂਆਂ ਤੇ ਚੰਗੀ ਤਰ੍ਹਾਂ ਖੜ੍ਹ ਜੇ, ਕਿਉਂਕਿ ਜੇ ਤੁਸੀਂ ਜ਼ਿਆਦਾ ਪਾਣੀ ਪਾਤਾ ਤੇ ਇਹਨੇ ਪਤਲਾ ਹੋ ਜਾਣਾ ਤੇ ਆਲੂਆਂ ਤੇ ਇਹਨੇ ਬਿਲਕੁਲ ਨਹੀਂ ਰੁਕਣਾ। ਨਾ ਹੀ ਆਪਾਂ ਹਲਦੀ ਪਾਈ ਹੈ, ਨਾ ਹੀ ਰੰਗ ਵਾਲੀ ਮਿਰਚ ਪਾਈ ਹੈ। ਇਸੇ ਤਰ੍ਹਾਂ ਹੀ ਚਟਪਟੇ ਜਿਹੇ ਪਕੌੜੇ ਆਪਾਂ ਫਰਾਈ ਕਰਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ, ਹੌਲੀ ਹੌਲੀ ਵਿੱਚ ਪਾਉਂਦੇ ਜਾਵਾਂਗੇ। ਗੈਸ ਦੀ ਫਲੇਮ ਇੱਥੇ ਆਪਾਂ ਫੁੱਲ ਹੀ ਰੱਖੀ ਹੋਈ ਹੈ। ਇੱਕ ਡੇਢ ਮਿੰਟ ਲਈ ਆਪਾਂ ਇਹਨੂੰ ਬਿਲਕੁਲ ਨਹੀਂ ਛੇੜਾਂਗੇ। ਉਸ ਤੋਂ ਬਾਅਦ ਇਹਨੂੰ ਹਲਕਾ ਹਲਕਾ ਜਿਹਾ ਆਪਾਂ ਹਿਲਾਵਾਂਗੇ ਤੇ ਬਹੁਤ ਹੀ ਮਜ਼ੇਦਾਰ ਕ੍ਰਿਸਪੀ ਜਿਹੇ ਪਕੌੜੇ ਦੋ ਤੋਂ ਤਿੰਨ ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਣਗੇ। ਬਚੇ ਹੋਏ ਸਮਾਨ ਵਿੱਚ ਪਾਵਾਂਗੇ ਆਪਾਂ ਰੰਗ ਵਾਲੀ ਮਿਰਚ। ਜੇ ਤੁਸੀਂ ਸਾਰਿਆਂ ਵਿੱਚ ਹੀ ਮਿਕਸ ਕਰਨੀ ਹੋਵੇ ਤਾਂ ਐਟ ਏ ਟਾਈਮ ਹੀ ਜਦੋਂ ਜੱਗ ਵਿੱਚ ਮਸਾਲੇ ਗ੍ਰਾਈਂਡ ਕਰੋਗੇ ਉਦੋਂ ਪਾ ਲਿਓ, ਪਰ ਆਪਾਂ ਅੱਧੇ ਪਕੌੜੇ ਸਿੰਪਲ ਬਣਾਉਣੇ ਸੀ ਤੇ ਅੱਧੇ ਰੰਗ ਵਾਲੀ ਮਿਰਚ ਵਾਲੇ, ਇਸ ਲਈ ਆਪਾਂ ਬਾਅਦ ਵਿੱਚ ਮਿਕਸ ਕੀਤੀ ਹੈ। ਬਾਕੀ ਜਦੋਂ ਤੁਸੀਂ ਬਾਅਦ ਵਿੱਚ ਮਿਕਸ ਕਰੋਗੇ ਤਾਂ ਪਕੌੜਿਆਂ ਉੱਪਰ ਅਲੱਗ ਹੀ ਚਮਕੂਗੀ, ਮਤਲਬ ਪਕੌੜੇ ਦੇਖਣ ਵਿੱਚ ਬਹੁਤ ਵਧੀਆ ਲੱਗਣਗੇ। ਉਸ ਤੋਂ ਬਾਅਦ ਜੀ ਆਪਣੇ ਪਹਿਲਾਂ ਵਾਲੇ ਆਲੂ ਪਕੌੜੇ ਸੀ ਜਿਹੜੇ, ਉਹ ਫਰਾਈ ਹੋ ਗਏ, ਬਾਹਰ ਕੱਢ ਲਏ ਤੇ ਉਸ ਤੋਂ ਬਾਅਦ ਪਾਏ ਆਪਾਂ ਦੂਸਰਾ ਪੂਰ, ਜਿਹਦੇ ਵਿੱਚ ਆਪਾਂ ਰੰਗ ਵਾਲੀ ਮਿਰਚ ਮਿਕਸ ਕੀਤੀ ਸੀ, ਤੇ ਉਸੇ ਤਰ੍ਹਾਂ ਹੀ ਇਹਨਾਂ ਨੂੰ ਪਕਾ ਲਾਂਗੇ ਤੇ ਚਟਪਟ ਫਰਾਈ ਕਰਕੇ ਆਪਾਂ ਬਾਹਰ ਕੱਢ ਲਾਂਗੇ। ਬਹੁਤ ਜ਼ਿਆਦਾ ਟੇਸਟੀ ਪਕੌੜੇ ਬਣਦੇ ਆ ਤੇ ਬੱਚਿਆਂ ਨੂੰ ਇਹ ਬੜੇ ਹੀ ਪਸੰਦ ਆਏ, ਕਿਉਂਕਿ ਮਿੰਟਾਂ ਵਿੱਚ ਬਣ ਕੇ ਤਿਆਰ ਹੋ ਗਏ ਤੇ ਬਾਕੀ ਚਟਪਟੇ ਇੰਨੇ ਜ਼ਿਆਦਾ ਸੀ ਕਿ ਪਹਿਲਾਂ ਵਾਲੇ ਪਕੌੜਿਆਂ ਨਾਲੋਂ ਇਹਦਾ ਸਵਾਦ ਕਾਫੀ ਵੱਖਰਾ ਸੀ। ਦੋਨਾਂ ਦੇ ਕਲਰ ਅਲੱਗ-ਅਲੱਗ ਦਿਸਣਗੇ ਤੇ ਪਰ ਸਵਾਦ ਹੈ ਜਿਹੜਾ ਇੱਕੋ ਜਿਹਾ ਹੀ ਹੋਊਗਾ। ਮਸਾਲਾ ਆਲੂ ਪਕੌੜੇ ਦੀ ਰੈਸਪੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਪੰਦਰਾਂ ਤੋਂ ਵੀਹ ਮਿੰਟਾਂ ਦਾ ਇਹ ਕੰਮ ਹੈ ਤੇ ਬੱਚਿਆਂ ਨੂੰ ਤੁਸੀਂ ਝਟਪਟ ਇਹ ਪਕੌੜੇ ਬਣਾ ਕੇ ਖਵਾ ਸਕਦੇ ਹੋ। ਛੁੱਟੀਆਂ ਦੇ ਵਿੱਚ ਤੇ ਗਰਮੀ ਦੇ ਮਹੀਨੇ ਵਿੱਚ ਮਜ਼ੇਦਾਰ ਜਿਹੀਆਂ ਰੈਸਪੀਆਂ, ਉਹ ਵੀ ਇੰਨੀਆਂ ਜ਼ਿਆਦਾ ਸੌਖੀਆਂ, ਦੇਖਣ ਲਈ ਮੇਰੇ ਪੇਜ ਨੂੰ ਫੇਸਬੁੱਕ ਤੇ ਫੋਲੋ ਜ਼ਰੂਰ ਕਰ ਲਓ ਤੇ YouTube ਤੇ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ। ਹੁਣ ਜਲਦੀ ਜਲਦੀ ਬਣਾਓ ਤੇ ਖਾਓ। ਜ਼ਰੂਰੀ ਨਹੀਂ ਕਿ ਇਹਨਾਂ ਨਾਲ ਸੌਸ ਲਈ ਜਾਵੇ, ਕਿਉਂਕਿ ਇਹ ਚਟਪਟੇ ਇੰਨੇ ਬਣੇ ਆ।